Malerkotla Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। ਸਤਾਈ ਨਵੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਅੱਜ ਤੁਹਾਨੂੰ ਨਵਾਬੀ ਸ਼ਹਿਰ ਮਾਲੇਰਕੋਟਲਾ ਦੇ ਤੇਲੀਆਂ ਬਾਜ਼ਾਰ ਦਾ ਭਾਗ ਦੂਜਾ ਵਿੱਚ ਕੱਪੜਾ ਬਾਜ਼ਾਰ ਸੰਬੰਧੀ ਅਤੇ ਹੋਰ ਜਾਣਕਾਰੀ ਦੇ ਰਿਹਾ। ਇਸ ਬਾਜ਼ਾਰ ਵਿੱਚ ਕੱਪੜੇ, ਸਿਲਾਈ, ਕਢਾਈ, ਲੈਸਾਂ, ਗੋਟੇ ਅਤੇ ਹੋਰ ਉਤਪਾਦਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਸਥਿਤ ਹਨ। ਦੁਕਾਨਾਂ ਦੇ ਬਾਹਰ ਲਟਕਾਏ ਕਢਵਾਈ ਵਾਲੇ ਸੂਟ। ਵੱਖ-ਵੱਖ ਡਿਜ਼ਾਈਨਾਂ ਵਿੱਚ ਤਿਆਰ ਕੀਤੇ ਇਹ ਕਢਾਈ ਵਾਲੇ ਸੂਟ ਜੋ ਕਿ ਖਰੀਦਦਾਰੀ ਕਰਨ ਵਾਲਿਆਂ ਨੂੰ ਆਕਰਸ਼ਿਤ ਕਰਦੇ ਹਨ। ਇਸ ਬਾਜ਼ਾਰ ਵਿੱਚ ਪੰਜਾਬ ਭਰ ਵਿੱਚੋਂ ਲੋਕ ਬੁਟੀਕ ਦਾ ਕੰਮ ਕਰਾਉਣ ਅਤੇ ਸੂਟਾਂ ਦੀ ਖਰੀਦ ਕਰਨ ਲਈ ਆਉਂਦੇ ਰਹਿੰਦੇ ਹਨ। ਖੂਬਸੂਰਤ ਸੂਟ, ਲਹਿੰਗਾ, ਕਢਾਈ ਵਾਲਾ ਸੂਟ, ਗਲੇ ਤੇ ਕੀਤੀ ਕਢਾਈ ਵਾਲਾ ਸੂਟ ਦਿਖਾਉਂਦਾ ਹੋਇਆ ਦੁਕਾਨਦਾਰ। ਦੁਕਾਨ ਦੇ ਬਾਹਰ ਟੰਗੇ ਸੂਟ, ਚੁੰਨੀਆਂ, ਵੱਖ-ਵੱਖ ਤਰ੍ਹਾਂ ਦੀਆਂ ਚੁੰਨੀਆਂ, ਪੱਗਾਂ। ਸਰਹੰਦੀ ਸਰਹੰਦੀ ਗੇਟ, ਇਸ ਦੇ ਅੰਦਰਲੇ ਪਾਸੇ ਸਥਿਤ ਹੈ ਤੇਲੀਆਂ ਬਾਜ਼ਾਰ। ਇਹ ਗੇਟ ਸਲਤਨਤ ਯੁੱਗ ਦੌਰਾਨ ਇੱਕ ਮਹੱਤਵਪੂਰਨ ਪ੍ਰਵੇਸ਼ ਬਿੰਦੂ ਵਜੋਂ ਕੰਮ ਕਰਦਾ ਸੀ, ਜੋ ਕਿ ਇਸ ਖੇਤਰ ਦੇ ਅਮੀਰ ਸੱਭਿਆਚਾਰਕ ਦਾ ਪ੍ਰਤੀਕ।